ਬਣਿਆ ਪਿਆ Snow ਨਾਲ। ਚਿੱਟੀ ਚਿੱਟੀ ਚਾਦਰ ਵਿਛ ਗਈ। ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ? ਵਧੀਆ। Snow ਪੈ ਗਈ, ਦੇਖ ਲਓ ਕਿੰਨੀ ਵਧੀਆ ਹੈ ਨਾ, ਸੋਹਣੀ ਲੱਗਦੀ ਆ। ਚੱਕਣੀ ਔਖੀ ਆ। ਹਾਂਜੀ, ਚਲੋ ਕੋਈ ਨਾ, ਇਹ ਵੀ ਪੈਣੀ ਓ ਸੀਗੀ, ਹੈ ਨਾ, ਇਹ ਵੀ ਕੁਦਰਤ ਦੇ ਰੰਗ ਨੇ। ਹਾਂ, ਇਹ ਤਾਂ ਹੈ। ਦੇਖ ਲਓ ਜੀ, ਗੱਡੀਆਂ ਭਰ ਗਈਆਂ ਸਾਰੀਆਂ ਸਾਡੀਆਂ। ਦੇਖ ਲਓ, ਚਿੱਟਾ ਚਿੱਟਾ ਹੋ ਗਿਆ ਨਾ, ਕਿੰਨਾ ਸੋਹਣਾ ਲੱਗਦਾ। ਧੁੱਪ ਨਿਕਲੀ ਹੋਈ ਹੈ ਵੈਸੇ ਅੱਜ, ਹੈ ਨਾ ਹੈਪੀ? ਦੇਖੋ ਢੇਰ ਲੱਗ ਗਏ ਮੂਹਰੇ, ਕਿੰਨੇ ਢੇਰ ਲੱਗ ਗਏ। ਆਹ ਸਾਰੇ ਢੇਰ ਲੱਗੇ ਹੋਏ ਨੇ। ਇਹ ਜਦੋਂ ਹੁਣ ਇਕੱਠੀ ਕਰਨੀ ਆ, ਫੇਰ ਪਤਾ ਲੱਗਣਾ ਇਹਦਾ। ਆਹ ਦੇਖੋ, ਦੀਦੀ ਇਕੱਠੇ ਕਰਦੇ ਨੇ ਜਿਵੇਂ ਸਾਰੀ Snow। ਸੁਬਹ ਸੁਬਹ ਫਿਰ ਕਰਨਾ ਪੈਂਦਾ ਹੈ ਆਪਣੇ ਗੇਟਾਂ ਮੂਹਰਿਓਂ ਸਾਫ਼। ਦੇਖ ਲਓ ਤੁਸੀਂ, ਪੈਰ ਧੁੱਸਦਾ ਵਾ, ਦੇਖ ਲਓ, ਇੰਨੀ ਇੰਨੀ ਪੈ ਗਈ ਲੈ। ਹਾਂਜੀ, ਅੱਜ ਦੂਜਾ ਦਿਨ Snow ਆ ਸਾਡਾ, Snow ਦਾ ਦੂਜਾ ਵਲੌਗ Snow ਦਾ।
ਦੂਜਾ ਵਲੌਗ Snow ਦਾ। ਪੈ ਗਈ ਬਹੁਤ।
ਇੱਕ ਦੋ ਵਲੌਗ Snow ਦੇ ਬਣਾ ਦਈਏ, ਫਿਰ ਤਾਂ ਇਹ ਔਖੀ ਏ ਮਿਲੂਗੀ ਦੇਖਣ ਨੂੰ। ਦੇਖੋ, ਅੱਜ ਮੌਸਮ ਵੀ ਘੈਂਟ ਆ ਪੂਰਾ, ਸੂਰਜ ਨਿਕਲਿਆ ਹੋਇਆ, ਬੱਦਲ ਹੋਏ ਨੇ ਪਰ ਵੈਸੇ ਬਹੁਤ ਵਧੀਆ ਲੱਗਦਾ। ਤੇ ਸਾਰਿਆਂ ਨੂੰ ਆਪਣੇ ਗੇਟਾਂ ਦੇ ਮੂਹਰਿਆਂ 'ਚ Snow ਚੱਕਣੀ ਪੈਣੀ ਆ, ਹੁਣ ਇਕੱਠੀ ਕਰਨਗੇ। ਠੰਡ ਬਹੁਤ ਜ਼ਿਆਦਾ ਵਾ। ਦੇਖ ਲਓ, ਬੂਟ ਚਿੱਟੇ ਹੋਏ ਪਏ ਨੇ, ਕਾਲੇ ਬੂਟ ਚਿੱਟੇ ਹੋ ਗਏ ਵਿੱਚ। ਹੈਪੀ ਹੁਣ ਗੱਡੀ ਸਾਫ਼ ਕਰਨ ਲੱਗਿਆ ਵਾ। ਦੇਖ ਲਓ ਜੀ, ਗੁੱਡ ਹੋਇਆ ਪਿਆ ਕੰਮ ਸਾਰਾ। ਅਸਮਾਨ ਦੇਖੋ, ਦਰਖਤਾਂ ਤੋਂ ਤਾਂ ਝੜ ਗਈ, ਮੀਂਹ ਜੇ ਨਾਲ ਸਾਫ਼ ਹੋ ਗਿਆ, ਹਵਾ ਨਾਲ ਮੌਸਮ। ਦੇਖੋ, ਸੜਕਾਂ ਹੋ ਗਈਆਂ ਚਿੱਟੀਆਂ ਚਿੱਟੀਆਂ। Snow ਦੇ ਨਜ਼ਾਰੇ ਲਓ। ਹੁਣ ਸਾਰੇ ਜਾਣੇ ਸਾਫ਼ ਕਰਨਗੇ।
ਹਵਾ ਠੰਡੀ ਹੈ ਨਾ ਹੈਪੀ? ਹਵਾ ਨਾਲ ਹੁਣ ਇਹ ਖੁਰ ਜੂਗੀ ਹੌਲੀ ਹੌਲੀ। ਰਾਤ ਤਾਂ ਲੱਗਦਾ ਸੀ ਵੀ ਪੈਣੀ ਨਹੀਂ, ਪਰ ਹੋਰ ਪੈ ਗਈ ਇਹ ਤਾਂ। ਹੈਂ? ਹਾਂ, ਕੌਫੀ ਦਾ ਕੱਪ ਪਿਆ ਵਿੱਚ, ਇਹ ਪੀਂਦੇ ਆ ਹੁਣ। ਦੇਖ ਲਓ, ਬੱਚੇ ਵੀ ਚੱਲੇ ਕੰਮਾਂ ਕੁੰਮਾਂ ਤੇ, Snow ਦੇ ਵਿੱਚ ਜਾਣਾ ਪੈਂਦਾ ਸਾਰਿਆਂ ਨੂੰ। ਉਹ ਨਿਕਲ ਚੱਲੇ। ਚਲੋ ਠੀਕ ਆ ਜੀ, ਫਿਰ ਦਿਖਾਉਂਦੇ ਆ ਬਾਕੀ ਦੇ ਸੀਨ ਤੁਹਾਨੂੰ। ਓਕੇ ਜੀ। ਲਓ ਜੀ, ਇੱਕ ਗੱਡੀ ਹੋ ਗਈ ਸਾਫ਼। ਜਿਹਨੇ ਜਿਹਨੇ ਕੰਮ ਤੇ ਜਾਣਾ, ਆਪਣੀ ਆਪਣੀ ਗੱਡੀ ਨੂੰ ਰੈਡੀ ਕਰੋ ਤੇ ਜਾਓ।
ਜਿਹੜਾ ਨਾ ਸਾਫ਼ ਕਰੇ, ਉਹਨੂੰ ਵੀ ਚਲਾਨ ਮਿਲਦਾ।
ਅੱਛਾ, ਹਾਂ, ਸਾਫ਼ ਤਾਂ ਕਰਨੀ ਪੈਂਦੀ ਹੈ ਨਾ। ਆ ਫਿਰ ਰੋਡ ਤੇ ਥੋੜ੍ਹੀ Snow ਲੈ ਕੇ ਜਾਊ ਅਗਲਾ, ਸਾਫ਼ ਤਾਂ ਕਰਨੀ ਪੈਣੀ ਆ। ਥੋੜ੍ਹੀ ਬਹੁਤੀ ਭਲਾ ਰਹਿ ਜਾਵੇ ਬਸ, ਬਾਕੀ ਤਾਂ ਸਾਫ਼ ਕਰਨੀ ਪੈਂਦੀ। ਆਹ ਗੱਡੀਆਂ ਭਰੀਆਂ ਪਈਆਂ। ਪਹਾੜ ਤਾਂ ਸਾਰੇ ਭਰ ਗਏ Snow ਨਾਲ, ਦੇਖ ਲਓ। ਉਹ ਵਾਲੀ ਗੱਡੀ ਵੀ ਭਰੀ ਪਈ ਆ। ਆਹ ਜਗ੍ਹਾ ਨੀਵੀਂ ਹੈ, ਇੱਥੇ ਮੈਨੂੰ ਲੱਗਦਾ ਕਾਫੀ ਜ਼ਿਆਦਾ ਤੱਕ ਪਈ ਹੋਈ ਹੈ। ਆਹ ਦੇਖੋ, ਇੰਨੀ ਇੰਨੀ Snow ਹੈਗੀ ਆ। ਗੁੱਡ ਗੁੱਡ ਹੋਇਆ ਪਿਆ ਸਾਰਾ ਕੁਛ। ਬਿਊਟੀਫੁਲ। ਠੰਡਾ ਠੰਡਾ ਮੌਸਮ, ਵਧੀਆ। ਦੇਖ ਲਓ ਜੀ ਇੰਡੀਆ ਵਾਲਿਓ, Snow ਦੇਖ ਦੇਖ ਕੇ ਰਜਾਈਆਂ 'ਚ ਵੜੀ ਚੱਲੋ। ਠੰਡ ਬਹੁਤ ਲੱਗਦੀ ਹੈ ਕਹਿੰਦੇ ਦੇਖ ਕੇ। ਮੈਨੂੰ ਮੈਸੇਜ ਆਏ ਕਈਆਂ ਦੇ, ਕਹਿੰਦੇ ਸਾਨੂੰ ਠੰਡ ਬਹੁਤ ਲੱਗਦੀ ਹੈ ਦੇਖ ਕੇ Snow। ਨਾਲੇ ਜਿਹੜੇ ਜਿਹੜੇ ਸਾਨੂੰ ਕਮੈਂਟ ਕਰਦੇ ਨੇ ਭੈਣ ਭਰਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਸੇਜ ਕਰਦੇ ਆ, ਲਾਈਕ ਕਰਦੇ ਆ, ਕਮੈਂਟ ਕਰਦੇ ਆ, ਸ਼ੇਅਰ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇਸ ਤਰ੍ਹਾਂ ਹੀ ਅੱਗੇ ਵਾਲੀਆਂ ਵੀਡੀਓ ਨੂੰ ਵੀ ਪਿਆਰ ਦਿੰਦੇ ਰਹੋ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਦੇਖੋ ਨਾਲੇ ਕੈਨੇਡਾ ਦੇ ਸੀਨ, ਕੈਨੇਡਾ ਦੇ ਵਿਊ ਦੇਖੋ, ਨਾਲੇ ਲਾਈਕ, ਕਮੈਂਟ, ਸ਼ੇਅਰ ਕਰੋ ਤੇ ਆਪਣਾ ਪਿਆਰ ਦਿਓ ਜੀ। ਠੀਕ ਆ ਜੀ, ਧੰਨਵਾਦ ਹੋਊ ਤੁਹਾਡਾ ਬਹੁਤ ਜ਼ਿਆਦਾ। ਦੇਖ ਲਓ, ਤੁਹਾਨੂੰ ਵਿਊ ਦਿਖਾਉਂਦੇ ਰਹਿੰਦੇ ਆ। ਇੱਧਰ ਦੇਖੋ, ਪਹਾੜ ਬਣ ਗਿਆ Snow ਦਾ, ਛੱਤਾਂ ਵੀ ਢਕੀਆਂ ਗਈਆਂ ਸਾਰਿਆਂ ਦੀਆਂ Snow ਨਾਲ। ਆਵੇਂ ਲਈ ਜਾਂਦਾ ਹੈਪੀ।
ਕੁੜੀ ਆ, ਉਵੇਂ ਲੈ ਗਈ ਗੱਡੀ ਨੂੰ, ਸਾਫ਼ ਵੀ ਨਹੀਂ ਕੀਤਾ। ਹੈਂ? ਹੱਥ ਗਰਮ ਕਰੋ ਜੀ, ਮੂਹਰੇ ਲਾ ਕੇ ਹੱਥ ਸੁੰਨ ਹੋ ਗਏ ਸਾਡੇ ਵੀਡੀਓ ਬਣਾਉਂਦਿਆਂ ਦੇ।
ਹਾਂਜੀ।
ਸੁੰਨ ਸੁੰਨ ਹੋ ਗਏ। ਹਜੇ ਗੱਡੀ ਠੰਡੀ ਆ ਨਾ, ਗਰਮ ਹੋਊਗੀ ਫਿਰ। ਥੋੜ੍ਹੀ ਜਿਹੀ ਹਵਾ ਗਰਮ ਹੋਊਗੀ, ਸੀਟਾਂ ਗਰਮ ਹੋਣਗੀਆਂ।
ਫੇਰ ਹੀ ਗੱਲ ਬਣਨੀ ਆ।
ਸਹੀ ਹੈ। ਚਲੋ ਫਿਰ ਕੰਮ ਲਈ ਰੈਡੀ।
ਹੋਰ।
ਕੰਮ ਲਈ Ready for work.
Ready for work. Ready for job.
ਰੱਬ ਦਾ ਨਾਮ ਲੈ ਕੇ ਸ਼ੁਰੂ ਕਰੋ ਕੰਮ।
ਹਾਂ।
ਹੋਰ ਜੱਸਾ ਜੇ ਸੁੱਤਾ ਪਿਆ, ਉਹ ਆਪਣੀ ਜੋਬ ਕਰਿਆ ਆ, 2-3 ਦਿਨ ਜਾਇਆ ਆ, ਆਰਾਮ ਫਰਮਾ ਰਿਹਾ ਹੈ।
ਹਾਂ।
ਸੁੱਤਾ ਪਿਆ ਹੈ।
ਆਰਾਮ ਫਰਮਾ ਰਿਹਾ।
ਚਲੋ ਠੀਕ ਆ ਜੀ, ਫਿਰ ਮਿਲਦੇ ਆ।
ਫਿਰ ਮਿਲਦੇ ਹਾਂ ਜੀ ਰੁਕ ਕੇ ਤੁਹਾਨੂੰ।
ਓਕੇ ਜੀ, ਓਕੇ, ਬਾਏ।
ਹਾਂਜੀ, ਦਿਖਾਉਂਦੇ ਆ ਤੁਹਾਨੂੰ ਸਨੋਮੈਨ ਬਣ ਰਿਹਾ ਵਾ। ਜਦੋਂ ਬਣ ਗਿਆ, ਰੈਡੀ ਹੋ ਗਿਆ, ਫਿਰ ਤੁਹਾਨੂੰ ਦਿਖਾਉਂਦੇ ਆ, ਨਜ਼ਰ ਮਰਾਉਂਦੇ ਆ ਤੁਹਾਡੀ। ਵੈਦਰ ਚੈੱਕ ਕਰੋ ਮਾੜਾ ਜਿਹਾ, ਕਿੰਨਾ ਸੋਹਣਾ ਬਣਿਆ। ਵਧੀਆ ਵੈਦਰ ਆ ਨਾ ਪੂਰਾ। ਕਰੋ ਚੈੱਕ। ਕਰਤਾ ਚਿੱਟਾ ਚਿੱਟਾ ਰੱਬ ਨੇ ਫਿਰ। ਰਾਤੋਂ ਰਾਤ ਹੋਇਆ। ਦੇਖੋ, ਵੈਦਰ ਚੈੱਕ ਕਰੋ। ਆਪਾਂ ਗੱਡੀ ਆਪਦੀ ਕਰ ਲਈ ਸਟਾਰਟ, ਕਰ ਲਈ ਸਾਫ਼ ਨਾਲੇ। ਹੁਣ ਚੱਲਾਂਗੇ ਕੰਮ ਤੇ, ਫਿਰ ਤੁਹਾਨੂੰ ਦਿਖਾਉਂਦੇ ਆ ਰੋਡਾਂ ਦਾ ਵੀ ਕਿੱਦਾਂ ਦਾ ਮਾਹੌਲ ਆ। ਤੇ ਇੱਕ ਸਨੋਮੈਨ ਬਣ ਰਿਹਾ ਵਾ, ਜਦੋਂ ਬਣ ਗਿਆ ਫਿਰ ਤੁਹਾਨੂੰ ਕਰਾਉਂਦੇ ਆ ਚੈੱਕ। ਹਾਂਜੀ, ਘਰ ਦੇਖੋ ਉੱਧਰ ਭਰਿਆ ਪਿਆ ਸਨੋ ਨਾਲ। ਹਾਂਜੀ, ਠੀਕ ਆ ਜੀ, ਤੁਹਾਨੂੰ ਦਿਖਾਉਂਦੇ ਆ ਫਿਰ ਬਣ ਜਵੇ ਸਨੋਮੈਨ, ਫਿਰ ਤੁਹਾਨੂੰ ਚੈੱਕ ਕਰਾਉਂਦੇ ਆ। ਸਨੋਮੈਨ ਬਣ ਕੇ ਰੈਡੀ ਆ। ਸਾਰੇ ਕਮੈਂਟਾਂ 'ਚ ਦੱਸਿਓ ਤੁਹਾਨੂੰ ਸਨੋਮੈਨ ਲੱਗਦਾ ਇਹ? ਵੱਡਾ ਸਾਰਾ ਬਣਾਉਣ ਨੂੰ ਕਿਹਾ ਸੀ।
ਹੱਥ ਠਰ ਗਏ ਪਰ।
ਹਾਂ, ਦੇਖ ਲਓ। ਬਣਾਤਾ ਸਨੋਮੈਨ, ਬਣ ਗਿਆ ਵਧੀਆ। ਦੇਖੋ, ਮੰਮਾ ਨੇ ਬਣਾਤਾ ਸਨੋਮੈਨ।
ਹੱਥ ਸੁੰਨ ਹੋ ਗਏ ਬਹੁਤ ਜ਼ਿਆਦਾ।
ਸੁੰਨ ਹੋ ਗਏ ਬਹੁਤ ਜ਼ਿਆਦੇ। ਉਹ ਦੇਖੋ, ਮੁੰਡੇ ਕਰ ਲਏ ਸ਼ਵਲ ਨਾਲ ਸਫਾਈ ਪੌੜੀਆਂ ਦੀ। ਇਹ ਸਾਫ਼ ਕਰਨੀ ਪੈਂਦੀ ਹੈ ਜੀ, ਸਿਟੀ ਵਾਲੇ ਲਾ ਜਾਂਦੇ ਆ, ਸਿਟੀ ਵਾਲੇ ਫਾਈਨ ਲਾ ਜਾਂਦੇ ਆ ਜੇ ਨਾ ਘਰੋਂ ਸਾਫ਼ ਕਰੋ। ਦੇਖੋ।
ਵੈਦਰ ਚੈੱਕ ਕਰੋ, ਘਰਾਂ ਦੀਆਂ ਛੱਤਾਂ ਦੇਖੋ ਭਰੀਆਂ ਪਈਆਂ।
ਥੱਲੇ ਨਾ ਉਹ Snow ਜੰਮੀ ਹੋਈ ਆ, ਦੂਜੀ ਸਖਤ ਵਾਲੀ।
ਆ ਇਹ ਆ ਇਕੱਠੀ ਕਰਨੀ ਸੀ ਨਾ।
ਨਹੀਂ, ਉਹ ਵਾਲੀ ਜੰਮੀ ਹੋਈ ਆ ਥੱਲੇ ਸਖਤ।
ਸਖਤ ਜੰਮੀ ਹੋਣੀ ਆ।
ਹਾਂ, ਸਾਰਾ ਠੰਡਾ।
ਕੀ ਕਹਿੰਦੀ ਆ Snow ਫਿਰ?
ਨਿੱਘੇ ਕਰ ਲਈਏ ਹੱਥ ਥੋੜੇ ਜਿਹੇ।
ਨਿੱਘੇ ਕਿਉਂ ਕਰਨੇ, ਹੁਣ ਬੈਠੋ।
ਉਂਗਲਾਂ ਜਾਮ ਹੋ ਗਈਆਂ, ਦੇਖੋ ਹੱਥ ਲਾਲ ਹੋ ਗਏ। ਦੇਖ ਲਓ, ਦੇਖੋ ਹੱਥ ਕਿਵੇਂ ਲਾਲ ਆ।
ਸਟੀਅਰਿੰਗ ਵਾਲੇ ਪਾਸੇ ਬਹਿ ਜਾਓ, ਇੱਧਰ ਗਰਮ ਹੋ ਜਾਣਗੇ। ਸਟੀਅਰਿੰਗ ਵਾਲੇ ਪਾਸੇ ਬਹਿ ਜਾਓ, ਇੱਧਰ ਇੱਧਰ ਇੱਧਰ। ਸਟੀਅਰਿੰਗ ਨੂੰ ਫੜ ਕੇ ਬਹਿ ਜਾਓ। ਤੁਸੀਂ ਕੋਟ ਦੀ ਜਿੱਪ ਕਿਉਂ ਨਹੀਂ ਲਾਉਂਦੇ ਇੰਨੀ ਠੰਡ ਦੇ ਵਿੱਚ?
ਓਹੋ,
ਬਣਾ ਲਾ ਸਨੋਮੈਨ।
ਉਂਗਲਾਂ ਟੁੱਟ ਗਈ, ਉਂਗਲਾਂ ਟੁੱਟ ਗਈ।
ਬਣ ਗਿਆ ਸਨੋਮੈਨ ਜੀ। ਬਸ ਇਹ ਮਾੜਾ ਜਿਹਾ ਚਾਅ ਹੁੰਦਾ ਵਾ ਸਨੋਮੈਨ ਬਣਾਉਣ ਦਾ। ਦੇਖੋ ਵੈਦਰ, ਵੈਦਰ ਬਾਹਲਾ ਸੋਹਣਾ ਅੱਜ, ਹੋਰ ਗੱਲਾਂ ਦੀਆਂ ਗੱਲਾਂ। ਤੇ ਤੁਹਾਨੂੰ ਚੈੱਕ ਕਰਾਉਂਦੇ ਹਾਂ, ਅੱਗੇ ਆਉਂਦੀ ਹੈ ਗੱਡੀ। ਉਹ ਦੇਖੋ, ਗੱਡੀਆਂ ਤਾਂ ਚੱਲਦੀਆਂ ਨੇ, ਰੋਡਾਂ ਸਾਫ਼ ਨੇ। ਬਾਕੀ ਨਿਕਲ ਕੇ ਤੁਹਾਨੂੰ ਦਿਖਾਉਂਦੇ ਆ ਰੋਡਾਂ ਦਾ ਹਾਲ ਚਾਲ। ਹਾਂਜੀ, ਠੀਕ ਹੈ ਜੀ, ਓਕੇ, ਮਿਲਦੇ ਆ ਫਿਰ। ਓਕੇ ਜੀ, ਬਾਏ ਬਾਏ।
ਚਲੋ ਜੀ, ਹੈਪੀ ਹੋ ਗਿਆ ਰੈਡੀ ਜਾਣ ਨੂੰ।
ਪਿੱਛੇ ਵਾਲਾ ਕੈਮਰਾ ਸਾਫ਼ ਕਰਿਓ, ਉਂਗਲੀ ਜੀ ਫੇਰ ਦੋ ਇੱਧਰ।
ਕੈਮਰਾ ਕਿੱਥੇ ਆ ਹੈਪੀ? ਕੈਮਰਾ ਕਿੱਥੇ ਹੁੰਦਾ ਆਹ? ਆਹ ਵਾਲਾ ਕੈਮਰਾ ਤੇ Snow ਜੀ ਜੰਮ ਗਈ ਸੀਗੀ। ਹੋ ਗਿਆ ਸਾਫ਼, ਚੱਲ ਫਿਰ ਰੈਡੀ ਟੂ ਗੋ ਹੋ ਜਾ। ਦੇਖੋ Snow ਦੇ ਵਿੱਚ ਚੱਲਦੀਆਂ ਗੱਡੀਆਂ, ਟਾਇਰ ਵੀ ਭਰ ਗਏ, ਚਿੱਟੇ ਹੋ ਗਏ। ਬਾਏ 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 ਜੀ, ਜਾਓ ਪੁੱਤ। ਬੜੇ ਧਿਆਨ ਨਾਲ ਚਲਾਉਣੀਆਂ ਪੈਂਦੀਆਂ ਨੇ ਗੱਡੀਆਂ ਦਾ। ਹਜੇ ਤਾਂ ਵੈਸੇ ਠੀਕ ਆ Snow, ਇੰਨੀ ਨਹੀਂ ਹੈਗੀ। ਚਲੋ ਜੀ, ਗਿਆ ਹੈਪੂ ਕੰਮ ਤੇ, ਫਿਰ ਮਿਲਦੇ ਆਂ ਜੀ। ਓਕੇ ਜੀ, ਕੰਮ ਕਰ ਲਈਏ ਥੋੜਾ ਜਿਹਾ ਹੁਣ ਅੰਦਰ ਜਾ ਕੇ। Okay, bye.
ਹਾਂਜੀ, ਆਪਾਂ ਆ ਗਏ ਸੀ ਕੰਮ ਤੇ, ਨਿਕਲ ਚੱਲੇ। ਰੋਡਾਂ ਤਾਂ ਸਾਫ਼ ਹੀ ਨੇ ਜੀ, ਠੀਕ ਆ, ਗੱਡੀ ਚੱਲਣ ਯੋਗ ਹੈਗੀਆਂ ਨੇ ਤੇ ਬਾਹਲੀਆਂ ਖਰਾਬ ਵੀ ਨਹੀਂ ਹੈਗੀਆਂ। ਬਾਕੀ ਵਿੰਟਰ ਟਾਇਰ, Snow ਟਾਇਰ ਜਿਨ੍ਹਾਂ ਦੇ ਹੈਗੇ ਆ, ਉਹਨਾਂ ਦੇ ਤਾਂ ਬਹੁਤ ਵਧੀਆ ਗ੍ਰਿਪ ਹੈਗੀ ਆ ਜੀ ਥੱਲੇ। ਹਾਂਜੀ, ਵਧੀਆ ਜੀ, ਠੀਕ ਠਾਕ, ਵਧੀਆ ਠੀਕ ਠਾਕ। ਉਹ ਰੋਡਾਂ ਵਧੀਆ ਨੇ। ਤੁਹਾਨੂੰ ਕਿਹਾ ਸੀ ਚੈੱਕ ਕਰਾਵਾਂਗੇ ਰੋਡਾਂ ਦਾ ਹਾਲ। ਔਰ ਰੋਡਾਂ ਤੁਹਾਨੂੰ ਵਧੀਆ, ਨਿਕਲਿਓ ਕੰਮਾਂ ਕਾਰਾਂ ਤੇ ਚਲੇ ਜਾਓ ਸਾਰੇ ਜਾਣੇ। ਠੀਕ ਨੇ ਰੋਡਾਂ, ਵਧੀਆ ਨੇ, ਠੀਕ ਨੇ। ਹਾਂਜੀ, ਚਲੋ ਮਿਲਦੇ ਹਾਂ ਤੁਹਾਨੂੰ ਅੱਗੇ ਫਿਰ। ਦੇਖ ਲਓ ਜੀ, ਰੋਡਾਂ ਤਾਂ ਵੈਸੇ ਹੈਗੀ ਆ Snow, ਪਰ ਉੱਦਾਂ ਡਰਾਈਵੇਬਲ ਹੈਗੀਆਂ ਨੇ, ਗੱਡੀ ਚੱਲ ਸਕਦੀ ਆ ਰੋਡਾਂ ਤੇ ਜੀ। ਕੋਈ ਏਡੀ ਬਾਹਲੀ ਚਿੰਤਾ ਵਾਲੀ ਗੱਲ ਹੈ ਨਹੀਂ ਗੀ। ਹਾਂਜੀ, ਵਧੀਆ ਜੀ, ਕੰਮ ਕਰੀ ਜਾਂਦੇ ਆ, ਵਧੀਆ ਚੱਲੀ ਜਾਂਦਾ। ਹਾਂਜੀ, ਠੀਕ ਆ ਜੀ, ਓਕੇ।
ਦੇਖੋ ਜੀ, ਲੋਕਾਂ ਨੇ ਸਾਫ਼ ਤਾਂ ਕਰ ਲਿਆ, ਪਰ ਫਿਰ ਵੀ ਓਨੇ ਸਾਫ਼ ਨਹੀਂ ਹੁੰਦੇ। ਜਸਪ੍ਰੀਤ ਗੱਡੀ ਲੱਗਿਆ ਆਪਣੀ ਸਾਫ਼ ਹੁਣ ਕਰਨ। ਚਲੋ ਬਈ, ਕਰੋ Snow, ਨਹੀਂ, Snow ਸਾਫ਼ ਕਰੋ। ਇਹਨੇ ਵੀ ਹੁਣ ਉੱਠ ਕੇ ਦੇਖਿਆ ਵਾ, ਵੈਸੇ ਤਾਂ Snow ਦੇ ਵਿੱਚ ਹੀ ਰਹਿੰਦਾ ਸਾਰੀ ਦਿਹਾੜੀ, ਪਰ ਹੁਣ ਗੱਡੀ ਸਾਫ਼ ਕਰੂਗਾ। ਫਿਰ ਲੈ ਕੇ ਜਾਂਦੇ ਆਂ ਅਸੀਂ। ਥੋੜ੍ਹਾ ਜਿਹਾ ਖਾਣ ਪੀਣ ਵਾਲਾ ਸਮਾਨ ਲੈ ਕੇ ਆਉਣਾ ਸੀ, ਗਰੋਸਰੀ ਵਗੈਰਾ। ਤੇ ਸਾਫ਼ ਕਰ ਲੂਗਾ ਗੱਡੀ ਹੁਣ। ਤੇ Snow ਵੈਸੇ ਤਾਂ ਹੁਣ ਖੁਰ ਵੀ ਗਈ, ਅੱਗੇ ਨਾਲੋਂ ਘੱਟ ਥੋੜ੍ਹੀ ਜਿਹੀ ਹੋ ਗਈ। ਰੂੰ ਜਿਹੀ ਆ ਨਾ ਜੱਸੇ। ਸ਼ੀਸ਼ਾ ਸਾਫ਼ ਕਰ ਲਾ ਕੱਲਾ, ਬਾਕੀ ਤਾਂ ਚੱਲ ਸਰ ਜੂਗਾ। ਹਾਂ, ਬਾਕੀ ਤਾਂ ਝੜ ਜੂਗੀ। ਮੋਟੀ ਮੋਟੀ ਝਾੜ ਦੇ ਉੱਤੋਂ ਬਸ। ਹਾਂ, ਹੋਰ ਮੂਹਰੇ ਹੀ ਆਉਣਾ ਇਹਨੇ, ਇੱਧਰ ਨੂੰ ਝਾੜ ਦੇ ਪਰੇ ਨੂੰ। ਵੈਸੇ ਧੁੱਪ ਨਿਕਲੀ ਆ, ਦੇਖੋ ਸੂਰਜ। ਐਨੀ Snow ਦੇ ਵਿੱਚ ਧੁੱਪ ਵੀ ਕੀ ਲੱਗਣੀ ਆ, ਠੰਡ ਹੀ ਲੱਗਦੀ ਆ। ਜਿਵੇਂ ਰੂੰ ਜਿਹੀ ਇਕੱਠੀ ਕਰਕੇ ਦਿੱਤੀ ਹੁੰਦੀ ਆ। ਸਹੀ ਆ।
ਇਹ ਕੈਨੇਡਾ ਦੀ।
ਕੈਨੇਡੇ ਆ, ਕੈਨੇਡੇ। ਮੈਂ ਅੱਗੇ ਕੌਫੀ ਵਾਲਾ ਕੱਪ ਨਾ ਐਂ ਇੱਥੇ ਰੱਖ ਗਈ ਸੀਗੀ ਤੇ ਉਹ ਜਦੋਂ ਮੈਂ ਚੱਕਣ ਲੱਗੀ ਤਾਂ ਜੰਮ ਗਿਆ, ਕੱਢਣ ਲੱਗੀ ਤਾਂ ਵਿੱਚ।
ਇਹੀ ਤਾਂ ਬਿਊਟੀ ਹੈ ਕੈਨੇਡਾ ਦੀ।
ਹਾਂ, ਇਹ ਤਾਂ ਹੈਗਾ ਪ੍ਰੀਤ। ਖਿੜਦਾ ਚਿੱਟਾ ਚਿੱਟਾ ਹੋਇਆ ਪਿਆ, ਧੁੱਪ ਨਾਲ ਹੋਰ ਵੀ ਚਿੱਟਾ ਚਿੱਟਾ ਲੱਗਦਾ, ਅੱਖਾਂ 'ਚ ਪੈਂਦਾ। Snow ਅੱਖਾਂ 'ਚ ਪੈਂਦੀ ਹੈ ਚਿੱਟੀ ਚਿੱਟੀ। ਚਲੋ ਮਿਲਦੇ ਆਂ ਫਿਰ ਜਾ ਕੇ, ਦੇਖਦੇ ਆਂ ਕੀ ਲੈਂਦੇ ਆਂ ਅੱਜ, ਗਰੋਸਰੀ ਵਗੈਰਾ ਲੈਣ।
ਕੱਢੋ ਜੀ Snow ਚੋਂ ਗੱਡੀ। ਹਾਂ ਵੀ ਜਸਪ੍ਰੀਤ।
ਹਾਂਜੀ।
ਕਿਵੇਂ ਆ ਫਿਰ, Snow ਦੇਖੀ ਆ?
ਵਧੀਆ ਜੀ,
ਸਰੀ ਦੀ।
ਪਹਿਲੀ Snow ਆ ਸਰੀ ਦੀ।
ਸਰੀ ਦੀ ਪਹਿਲੀ Snow. ਕੱਲ੍ਹ ਵੀ ਦੇਖੀ ਸੀ ਅਸੀਂ ਤਾਂ, ਤੂੰ ਆਇਆ ਅੱਜ, ਤੂੰ ਤਾਂ ਰੋਜ਼ ਹੀ Snow 'ਚ ਰਹਿਣਾ।
ਹੋਰ ਕੀ।
ਜਸਪ੍ਰੀਤ ਤਾਂ ਰੋਜ਼ ਹੀ Snow 'ਚ ਰਹਿੰਦਾ।
ਰੋਜ਼ ਹੀ ਰਹੀਦਾ ਜੀ Snow 'ਚ।
ਹਾਂ, ਚਲੋ ਵਧੀਆ। ਗੁੱਡ ਆ ਫਿਰ, ਹਨਾ?
ਹੋਰ ਕੀ।
ਚੱਲੀਏ ਫਿਰ ਆਪਾਂ ਹੁਣ।
ਚਲੋ ਜੀ, ਜਾਂਦੇ ਪਏ ਆ।
ਚਲੋ ਜੀ, ਚੱਲਦੇ ਪਏ ਆ ਹੁਣ, ਦੇਖਦੇ ਆ ਕੁਛ ਗਰੋਸਰੀ ਵਗੈਰਾ ਲੈਣੇ ਆ ਥੋੜ੍ਹੀ ਜਿਹੀ, ਫਿਰ ਮਿਲਦੇ ਆ ਤੁਹਾਨੂੰ। ਓਕੇ ਜੀ। ਟਿਕਾਣਾ ਆ ਗਏ ਜੀ। ਜੱਸਾ ਲੱਗਿਆ ਹੁਣ ਥੋੜ੍ਹਾ ਜਿਹਾ ਸੌਦਾ ਪੱਤਾ ਲੈਣ, ਦੇਖਦੇ ਆ ਕੀ ਲੈਣੇ ਆ। ਆਹ ਦੇਖੋ ਜੀ, ਕਿੰਨਾ ਸੋਹਣਾ ਵਿਊ ਆ ਸਾਹਮਣੇ। ਦੇਖੋ ਪਹਾੜ ਸਾਰੇ Snow ਨਾਲ ਭਰੇ ਪਏ ਨੇ। ਦੇਖੋ ਕਿੰਨੇ ਵਧੀਆ ਲੱਗਦੇ ਨੇ। ਜ਼ਿਆਦਾ ਤਾਂ ਹੁਣ Snow ਹੋਣ ਨਾਲ ਹੋਏ ਨੇ ਸਾਰੇ, ਭਰ ਗਏ ਐਨ ਪੂਰੇ, ਗੁੱਡ ਹੋ ਗਏ। ਦੇਖ ਲਓ ਜੀ। ਆਹ ਗਰੋਸਰੀ ਲੈ ਆਏ ਆ ਜੀ ਅਸੀਂ, ਸਾਂਭਦੇ ਆ ਇਹਨੂੰ, ਫਿਰ ਬਣਾਉਂਦੇ ਆ ਕੁਛ ਖਾਣ ਪੀਣ ਨੂੰ। ਦੇਖ ਲਓ ਜੀ, ਫਲ ਫਰੂਟ ਜਸਪ੍ਰੀਤ ਟਰੱਕ ਤੇ ਲੈ ਜਾਂਦਾ ਹੁੰਦਾ, ਫਿਰ ਇਹ ਲੈਣੇ ਹੁੰਦੇ ਨੇ ਆਪਣੇ। ਚਲੋ ਠੀਕ ਹੈ ਜੀ ਫਿਰ, ਓਕੇ। ਲਓ ਜੀ, ਅਸੀਂ ਪਹੁੰਚ ਗਏ ਦੇਸੀ ਡੋਸੇ ਵਾਲਿਆਂ ਦੇ। ਦੇਸੀ ਡੋਸੇ ਵਾਲਿਆਂ ਦੇ ਆਏ ਆ। ਜਸਪ੍ਰੀਤ ਕਹਿੰਦਾ ਕੁਛ ਖਾ ਕੇ ਆਉਨੇ ਆ। ਮੈਂ ਕਿਹਾ ਚਲੋ ਦੇਖਦੇ ਆ ਫਿਰ ਕੀ ਖਾਈਏ।
ਆਹ ਦੇਖ ਲਓ ਜੀ, ਦੇਸੀ ਡੋਸਾ ਮਦਰਾਸ। ਇੱਥੇ ਆਏ ਸੀ ਖਾਣ ਤੇ ਹੁਣ ਚੱਲੇ ਆ, ਖਾ ਕੇ ਨਿਕਲੇ ਆਏ। ਹੈਪੀ, ਕਿਵੇਂ ਲੱਗਿਆ? ਵਧੀਆ ਲੱਗਿਆ?
ਬਹੁਤ ਸਵਾਦ।
ਹਾਂ।
ਸਾਰੇ ਜਾਣੇ ਜੇ ਕਹਿੰਦੇ ਡੋਸਾ ਖਾਣਾ, ਟਰਾਈ ਕਰਕੇ ਜਾਓ। ਇੱਧਰ ਨੂੰ ਆਇਓ।
ਹਾਂ, ਇੱਥੇ ਆਓ, ਸਹੀ ਗੱਲ ਆ।
ਹਾਂ।
ਹੈਪੀ ਹੈਪੀ ਆ, ਹੇਅਰ ਕੱਟ ਵਾਲੇ ਵੀ ਹੈਗੇ ਯਾਰ। ਹੈਂ, ਤੂੰ ਸਾਰੀ ਕੈਨੇਡਾ ਮੱਲੀ ਬੈਠਾ ਹੈਪੀ।
ਮੈਂ ਨਹੀਂ ਹੁੰਦਾ।
ਹਾਂ।
ਉੱਥੇ ਹੈਪੀ ਹੇਅਰ ਕੱਟ, Happy restaurant.
ਹਾਂ। ਹਾਂ, ਦੱਸ ਲਾ ਲੈ।
ਨਹੀਂ ਨਾ ਚੱਲਦਾ ਆਪਣਾ।
ਸਹੀ ਗੱਲ ਆ। ਜਿੱਥੇ ਵੀ ਜਾਓਗੇ ਉੱਥੇ ਤੁਹਾਨੂੰ ਹੈਪੀ ਦੀ ਇੱਕ ਦੁਕਾਨ ਮਿਲੂਗੀ।
ਨਾਂ ਲੈ ਲਿਓ ਨਾ।
ਹੈਪੀ ਦਾ ਨਾਮ ਲੈ ਦਿਓ ਵੀ, ਹੈਪੀ ਹੇਅਰ ਸਲੂਨ, ਹੈਪੀ ਦਾ ਢਾਬਾ। ਆਹ ਦੇਖ ਲਓ,
ਪਰੇ ਹੋ ਕੇ ਤੁਰੋ, ਧਿਆਨ ਨਾਲ ਟੱਪ ਜੋ ਪਰੇ।
ਆਹ ਹੈਪੀ ਸਿੰਘ ਦਾ ਢਾਬਾ ਜੀ ਸਾਡਾ ਨਾਲ ਹੀ। ਇੱਕ ਹੇਅਰ ਸਲੂਨ ਦਾ ਉੱਥੇ ਉਹ ਹੇਅਰ ਕੱਟ ਵਾਲਿਆਂ ਦੇ।
ਮੈਂ ਕਰਦਾ ਗੱਡੀ ਲਿਆਉਂਦੇ, ਤੁਸੀਂ ਤੁਰ ਕੇ ਜਾਓ।
ਚੱਲ ਆ ਜਾ ਫਿਰ। ਇੱਕ ਆ ਹੈਪੀ ਸਿੰਘ ਦਾ ਢਾਬਾ ਵੀ ਆ ਇੱਥੇ। ਦਲਜੀਤ ਨੇ ਵੀਡੀਓ
ਬਿਲਕੁਲ।
ਫਿਲਮ ਬਣਾਈ ਸੀ ਹਨਾ?
ਹਾਂ।
ਦਲਜੀਤ ਦੀ ਫਿਲਮ ਆਈ ਸੀ ਨਾ ਇੱਕ ਹੈਪੀ ਢਾਬੇ ਵਾਲੇ ਤੇ, ਪਤਾ ਨੀ ਕਿਹੜੀ ਸੀਗੀ ਉਹ,
ਕੀ ਨਾਂ ਸੀ ਉਹਦਾ?
ਪਤਾ ਨੀ ਕਿਹੜੀ ਸੀ ਹੈਪੀ। ਆਹ ਦੇ ਹੈਪੀ ਸਿੰਘ ਸਟਰੀਟ ਈਟਸ। ਦੇਖ ਲਓ Snow ਦੇ ਦਰਸ਼ਨ ਕਰ ਲਓ ਰਾਤ ਦੀ Snow ਦੇ। ਦੇਖੋ ਰੋਡਾਂ ਤੇ ਰਾਤ ਨੂੰ।
ਆਹ ਦੇਖੋ Snow ਕਿਵੇਂ ਪਈ ਆ ਉੱਪਰ
ਹਾਂ, ਆਹ ਪੱਥਰਾਂ ਤੇ।
ਬੂਟਿਆਂ ਤੇ। ਪੱਥਰ ਨਹੀਂ ਹੈਗੇ, ਬੂਟੇ।
ਅੱਛਾ, ਦੇਖਣ ਨੂੰ ਦੂਰੋਂ ਪੱਥਰ ਲੱਗਦੇ ਹੈਪੀ, ਬੂਟੇ ਨੇ। ਹਾਂ।
ਬੂਟੀ ਜੀ ਗੋਲ ਕਰੀ ਹੋਈ ਆ, ਕੱਟੀ ਉਸ ਹਿਸਾਬ ਨਾਲ ਹੋਈ ਆ।
ਡਿਜ਼ਾਈਨ।
ਭਰ ਗਿਆ।
ਪ੍ਰੀਤ ਆ ਗਿਆ ਗੱਡੀ ਲੈ ਕੇ। ਚਲੋ ਹੁਣ ਆਪਾਂ ਚੱਲਦੇ ਆ ਘਰ ਨੂੰ।
ਗੁੱਡ ਟੂ ਗੋ ਹੋ ਗਿਆ।
ਯਾ।
ਆ ਜਾਓ, ਮੈਂ ਇੱਧਰ ਨੂੰ ਪਿੱਛੇ ਨੂੰ ਆ ਜਾਓ।
ਚੱਲ ਬਈ, ਬੈਠ ਫਿਰ।
ਪਰੇ ਦੀ ਪਰੇ।
ਹੈਪੀ ਦੀ ਗੱਡੀ, ਜੱਸੇ ਦੀ ਗੱਡੀ 'ਚੋਂ ਬੰਦੇ ਦੇ ਲਵਾ ਦੇ ਦੇਖਦੇ ਨੇ। ਹਾਂ ਪ੍ਰੀਤ।
$23 ਲੱਗਿਆ ਇਹਨਾਂ ਦੇ ਕੀ ਆ।
ਬਾਈ ਤੇਰੇ ਕੋਲ ਅੱਗੇ ਘੱਟ
ਘੱਟ ਕਿੱਥੇ ਇਹਨਾਂ ਦੇ ਚੱਲਦੇ ਕਹਿੰਦਾ।
ਅੱਗੇ ਤੇਰੇ ਕੋਲ ਘੱਟ ਹੁੰਦੇ ਆ।
ਹਾਂਜੀ, Snow ਤੁਹਾਨੂੰ 2 ਦਿਨ ਬਹੁਤ ਦਿਖਾਤੀ, ਦੋ ਵਲੋਗ ਬਣ ਗਏ Snow ਦੇ, ਤੇ ਦੇਖ ਲਿਓ, ਨਾਲੇ ਦੱਸਿਓ ਕਿਵੇਂ ਲੱਗਿਆ। ਤੇ ਹੁਣ ਅਸੀਂ ਰੋਟੀ ਰੂਟੀ ਖਾ ਕੇ ਆ ਗਏ ਸੀਗੇ ਤੇ ਹੁਣ ਪੈਣ ਲੱਗੇ ਸੀ। ਤੇ ਵਲੋਗ ਦਾ ਕਰਦੇ ਹਾਂ ਐਂਡ। ਐਂਡ ਤੱਕ ਦੇਖਿਓ ਤੇ ਦੱਸਿਓ ਕਿਵੇਂ ਲੱਗਿਆ Snow ਦਾ ਇਹ ਵੀ ਵਲੋਗ। ਚਲੋ ਮਿਲਦੇ ਹਾਂ ਜੀ ਫਿਰ ਅਗਲੇ ਨਵੇਂ ਵਲੋਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਓਕੇ ਜੀ, thank you.